ਕੈਨੇਡਾ ਦੇ ਵਿੱਚ ਲਿਬਰਲ ਪਾਰਟੀ ਇੱਕ ਵਾਰ ਫਿਰ ਤੋਂ ਝੰਡੇ ਗੱਡਣ ਜਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਲਿਬਰਲ ਪਾਰਟੀ ਬਿਲਕੁਲ ਜਿੱਤ ਦੇ ਕਰੀਬ ਪਹੁੰਚ ਚੁੱਕੀ ਹੈ। ਮਹਿਜ ਛੇ ਸੀਟਾਂ ਜਿਹੜੀਆਂ ਨੇ ਚਾਹੀਦੀਆਂ ਨੇ ਔਰ ਇਸ ਤੋਂ ਬਾਅਦ ਬਹੁਮਤ ਮਿਲ ਜਾਏਗਾ ਤੇ ਫਿਰ ਜਿਹੜਾ ਸਰਕਾਰ ਮਾਰਕ ਕਾਰਨੀ ਬਣਾ ਲੈਣਗੇ। ਹਾਲਾਂਕਿ ਲਗਾਤਾਰ ਜਿਹੜਾ ਹੈਗਾ ਮਾਰਕ ਕਾਰਨੀ ਇੱਕੋ ਬਿਆਨ ਦੇ ਰਹੇ ਨੇ ਕਿ ਲਿਬਰਲ ਜਿਹੜੇ ਹੈ ਸੱਤਾ ਦੇ ਵਿੱਚ ਮੁੜ ਤੋਂ ਆ ਰਹੇ ਨੇ ਔਰ ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਵਰ ਜਿਹੜੇ ਨੇ ਆਪਣੀ ਹਾਰ ਨੂੰ ਸਵੀਕਾਰ ਕਰ ਚੁੱਕੇ ਨੇ ਤੇ ਉਹ ਖੁਦ ਆਪਣੀ ਸੀਟ ਹਾਰ ਰਹੇ ਨੇ। ਤੀਜੇ ਨੰਬਰ ਤੇ ਸੀ ਤੇ ਹੁਣ ਦੂਜੇ ਨੰਬਰ ਤੇ ਨੇ, ਪਰ ਪਿੱਛੇ ਚੱਲ ਰਹੇ ਨੇ ਲਗਾਤਾਰ। ਪੀਅਰ ਪੋਲੀਵਰ ਜਿਹੜੇ ਨੇ ਉਹ ਲਗਾਤਾਰ ਪਿੱਛੇ ਚੱਲ ਰਹੇ ਨੇ। ਜਦੋਂ ਤੋਂ ਰੁਝਾਨ ਆਉਣੇ ਸ਼ੁਰੂ ਹੋਏ, ਨਤੀਜੇ ਆਉਣੇ ਸ਼ੁਰੂ ਹੋਏ, ਹਜੇ ਤੱਕ ਜਿਹੜਾ ਉਹਨਾਂ ਦੇ ਵੱਲੋਂ ਲੀਡ ਹਾਸਲ ਨਹੀਂ ਕੀਤੀ ਗਈ ਆਪਣੀ ਸੀਟ ਤੇ ਤੇ ਪਿੱਛੇ ਚੱਲ ਰਹੇ। ਤੇ ਦੂਜੇ ਪਾਸੇ ਮਾਰਕ ਕਾਰਨੀ ਜਿਹੜੇ ਨੇ ਆਪਣੀ ਸੀਟ ਤੋਂ ਜਿੱਤ ਚੁੱਕੇ ਨੇ। ਤਾਂ ਲਿਬਰਲ ਪਾਰਟੀ ਇੱਕ ਵਾਰ ਫਿਰ ਤੋਂ ਸੱਤਾ ਤੇ ਕਾਬਜ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਜਸਟਿਨ ਟਰੂਡੋ ਦੋ ਵਾਰ ਪ੍ਰਧਾਨ ਮੰਤਰੀ ਬਣਦੇ ਆ ਤੇ ਹੁਣ ਹੈਟ੍ਰਿਕ ਜਿੱਤ ਦੀ ਹੈਟ੍ਰਿਕ ਲਗਾਉਣ ਦੇ ਲਈ ਤਿਆਰ ਹੈ ਲਿਬਰਲ ਪਾਰਟੀ। ਹਾਲਾਂਕਿ ਕੁਝ ਸਮਾਂ ਬਾਕੀ ਹੈ, ਤਕਰੀਬਨ ਵੀਹ ਪੱਚੀ ਮਿੰਟ ਰਹਿ ਗਏ। ਵੀਹ ਪੱਚੀ ਮਿੰਟਾਂ ਦੇ ਕਰੀਬ ਜਿਹੜਾ ਨਤੀਜੇ ਆ ਜਾਣੇ ਆ ਤੇ ਇਸ ਤੋਂ ਬਾਅਦ ਪਤਾ ਲੱਗ ਜਾਏਗਾ ਕਿ ਕੌਣ ਜਿਹੜਾ ਹੈ ਬਾਜ਼ੀ ਮਾਰਦਾ। ਹਾਲਾਂਕਿ ਪੀਅਰ ਪੋਲੀਵਰ ਤਾਂ ਖੁਦ ਆਪਣੀ ਸੀਟ ਨਹੀਂ ਬਚਾ ਸਕੇ। ਔਰ ਯਾਦ ਕਰੋ ਜਦੋਂ ਮਾਰਕ ਕਾਰਨੀ ਇਹ ਗੱਲ ਕਹਿੰਦੇ ਨੇ, ਉਹਨਾਂ ਨੇ ਕਿਹਾ ਸੀ ਕਿ ਕੈਨੇਡਾ ਚੋਣਾਂ ਦੇ ਰਿਜ਼ਲਟ ਦੇ ਵਿੱਚ ਟਰੰਪ ਨੂੰ ਮੂੰਹ ਤੋੜ ਜਵਾਬ ਦਊਗਾ। ਇਹ ਗੱਲ ਉਹਨਾਂ ਨੇ ਕਿਉਂ ਕਹੀ? ਕਿਉਂਕਿ ਟਰੰਪ ਲਗਾਤਾਰ ਥ੍ਰੈਟਨ ਕਰ ਰਹੇ ਸੀ ਕੈਨੇਡਾ ਨੂੰ ਔਰ ਕਹਿ ਰਹੇ ਸੀ ਕਿ ਇਕਵੰਜਵੀਂ ਸਟੇਟ ਬਣ ਜਾਓ ਅਮਰੀਕਾ ਦੀ, ਅਮਰੀਕਾ ਦੇ ਵਿੱਚ ਮਿਲ ਜਾਓ, ਤੁਹਾਡੇ ਪ੍ਰਧਾਨ ਮੰਤਰੀ ਨੂੰ ਅਸੀਂ ਗਵਰਨਰ ਬਣਾ ਦਿਆਂਗੇ। ਇੱਥੋਂ ਤੱਕ ਉਹਨਾਂ ਨੇ ਗੱਲਾਂ ਕਹੀਆਂ। ਜਦੋਂ ਟੈਰਿਫ ਲਗਾਇਆ, ਸਭ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਮੈਕਸੀਕੋ ਤੇ ਕੈਨੇਡਾ ਦੀ ਗੱਲ ਹੋਈ ਸੀ। ਮੈਕਸੀਕੋ ਤੇ ਕੈਨੇਡਾ ਦੇ ਉੱਪਰ ਜਿਹੜਾ ਟੈਰਿਫ ਲਗਾਇਆ ਗਿਆ ਸੀ, ਪੱਚੀ ਪੱਚੀ ਪਰਸੈਂਟ ਜਿਹੜਾ ਵਧਾਇਆ ਗਿਆ ਸੀ ਇਹ ਟੈਰਿਫ। ਔਰ ਹਵਾਲਾ ਟਰੰਪ ਨੇ ਕੀ ਦਿੱਤਾ ਸੀ? ਟਰੰਪ ਨੇ ਕਿਹਾ ਸੀ ਕਿ ਅਸੀਂ ਜਿੰਨਾ ਇਲੀਗਲ ਕੰਮ ਹੁੰਦਾ ਹੈ ਅਮਰੀਕਾ ਦੇ ਵਿੱਚ, ਟਰੰਪ ਨੇ ਕਿਹਾ ਕਿ ਜਿੰਨਾ ਇਲੀਗਲ ਕ੍ਰਾਈਮ, ਇਲੀਗਲ ਜਿਹੜਾ ਜਿੰਨਾ ਜੇ ਇੱਥੇ ਨਸ਼ਾ ਆਉਂਦਾ ਜਾਂ ਦੂਜੇ ਪਾਸੇ ਜਿਹੜੇ ਪ੍ਰਵਾਸੀ ਨੇ ਗੈਰ ਕਾਨੂੰਨੀ ਢੰਗ ਨਾਲ ਆਉਂਦੇ ਨੇ, ਉਹ ਕੈਨੇਡਾ ਜਾਂ ਮੈਕਸੀਕੋ ਦੇ ਬਾਰਡਰਾਂ ਤੋਂ ਆਉਂਦੇ ਨੇ। ਤਾਂ ਇਸ ਦੇ ਕਰਕੇ ਟਰੂਡੋ ਦੇ ਖਿਲਾਫ ਲਗਾਤਾਰ ਬਿਆਨਬਾਜ਼ੀ ਟਰੰਪ ਕਰਦਾ ਰਿਹਾ ਤੇ ਲਿਬਰਲ ਪਾਰਟੀ ਹੁਣ ਇੱਕ ਵਾਰ ਫਿਰ ਤੋਂ ਝੰਡੇ ਗੱਡਣ ਜਾ ਰਹੀ ਹੈ। ਮਾਰਕ ਕਾਰਨੀ ਨੇ ਟਰੰਪ ਦੇ ਇਹਨਾਂ ਬਿਆਨਾਂ ਤੋਂ ਬਾਅਦ ਹੀ ਅੱਕੇ ਹੋਇਆਂ ਨੇ ਫੈਸਲਾ ਲਿਆ। ਵੈਸੇ ਤਾਂ ਤੁਹਾਨੂੰ ਦੱਸ ਦਈਏ ਕਿ ਅਕਤੂਬਰ ਦੇ ਵਿੱਚ ਇਲੈਕਸ਼ਨ ਹੋਣੀ ਸੀ ਕੈਨੇਡਾ 'ਚ, ਜਿਹੜੀ ਇਲੈਕਸ਼ਨ ਹੁਣ ਹੋ ਰਹੀ ਹੈ ਇਹ ਅਕਤੂਬਰ ਦੋ ਹਜ਼ਾਰ ਪੱਚੀ 'ਚ ਹੋਣੀ ਸੀ। ਪਰ ਉੱਥੇ ਇਹ ਨਿਯਮ ਹੈ ਕਿ ਜਿਵੇਂ ਭਾਰਤ ਦੇ ਵਿੱਚ ਇਲੈਕਸ਼ਨ ਕਮਿਸ਼ਨ ਸਾਰਾ ਕੁਝ ਡਿਸਾਈਡ ਕਰਦਾ, ਪਰ ਉੱਥੇ ਇਹ ਚੀਜ਼ ਸਾਰੀ ਅਥਾਰਟੀ ਜਿਹੜੀ ਹੈਗੀ ਪ੍ਰਧਾਨ ਮੰਤਰੀ ਦੇ ਕੋਲ ਹੁੰਦੀ ਹੈ। ਜਦੋਂ ਮਾਰਕ ਜਿਹੜੇ ਕਾਰਨੀ ਨੇ, ਜਿਨ੍ਹਾਂ ਨੂੰ ਜਦੋਂ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਜਿਹੜੇ ਬਣੇ, ਉਹਨਾਂ ਨੇ ਫਿਰ ਨਾਲ ਦੀ ਨਾਲ ਇੱਕ ਮਤਾ ਲਿਆਂਦਾ ਤੇ ਇਹ ਇਲੈਕਸ਼ਨ ਨੂੰ ਪਹਿਲਾਂ ਕੀਤਾ। ਇਲੈਕਸ਼ਨ ਨੂੰ ਪਹਿਲਾਂ ਕਰਨ ਦਾ ਮਤਲਬ ਕੀ ਸੀ, ਤੁਸੀਂ ਆਪ ਸਮਝ ਜਾਓ। ਇਲੈਕਸ਼ਨ ਨੂੰ ਪਹਿਲਾਂ ਕਰਨ ਦਾ ਮਤਲਬ ਇਹ ਸੀ heat of the moment. Heat of the moment ਕੀ ਚੱਲ ਰਿਹਾ ਸੀ ਕੈਨੇਡਾ 'ਚ? ਕੈਨੇਡਾ ਛੱਡੋ, ਪੂਰੇ ਮੁਲਕ ਦੇ ਵਿੱਚ ਕੀ ਚੱਲ ਰਿਹਾ ਸੀ? ਜਦੋਂ ਟਰੰਪ ਇੱਕ ਪਾਸੇ ਬਿਆਨਬਾਜ਼ੀ ਕਰ ਰਹੇ ਸੀ, ਲਗਾਤਾਰ ਧੜਾਧੜ ਬਿਆਨ ਉਹ ਦਿੰਦੇ ਰਹੇ ਔਰ ਉਸ ਤੋਂ ਬਾਅਦ ਟਰੰਪ ਦੇ ਬਿਆਨਾਂ ਤੋਂ ਬਾਅਦ ਕੈਨੇਡਾ ਦੇ ਵਿੱਚ ਵਿਰੋਧ ਹੋਇਆ ਕਿ ਅਸੀਂ ਕਿਵੇਂ ਇਕਵੰਜਵੀਂ ਸਟੇਟ ਬਣ ਜਾਈਏ, ਅਸੀਂ ਕਿਵੇਂ ਆਪਦਾ ਸੋਵਰਨਟੀ ਛੱਡ ਦਈਏ, ਕਿਵੇਂ ਅਸੀਂ ਆਪਦੀ ਪ੍ਰਭੂ ਸੱਤਾ ਛੱਡ ਦਈਏ ਤੇ ਕਿਸੇ ਦੇਸ਼ ਦੇ ਵਿੱਚ ਸ਼ਾਮਲ ਹੋ ਜਾਈਏ। ਉਹ ਹੀਟ ਆਫ the moment ਨੂੰ ਯੂਜ਼ ਕੀਤਾ ਮਾਰਕ ਕਾਰਨੀ ਨੇ ਤੇ ਅਕਤੂਬਰ ਤੋਂ ਪਹਿਲਾਂ ਹੀ, ਹੁਣ ਤੁਸੀਂ ਦੇਖੋ ਚਾਰ ਮਹੀਨੇ ਪਹਿਲਾਂ ਹੀ ਜਿਹੜਾ ਮਾਰਕ ਕਾਰਨੀ ਨੇ ਇਲੈਕਸ਼ਨ ਕਰਵਾਤੀਆਂ। ਉੱਥੇ ਇਹ ਚੀਜ਼ ਹੈਗੀ ਹੈ, ਇਹ ਅਥਾਰਟੀ ਉੱਥੇ ਪ੍ਰਧਾਨ ਮੰਤਰੀ ਦੇ ਕੋਲ ਹੈ। ਜਿਵੇਂ ਭਾਰਤ ਦੇ ਵਿੱਚ ਤਾਂ ਸਾਰਾ ਕੁਝ ਇਲੈਕਸ਼ਨ ਕਮਿਸ਼ਨ ਡਿਸਾਈਡ ਕਰਦਾ, ਪਰ ਇਲੈਕਸ਼ਨ ਕਮਿਸ਼ਨ ਵੀ ਕਿਹਾ ਜਾਂਦਾ, ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਚਰਚਾਵਾਂ ਇਲੈਕਸ਼ਨ ਕਮਿਸ਼ਨ ਦੀ ਲਾਇਬਿਲਿਟੀ ਨੂੰ ਲੈ ਕੇ ਵੀ ਚੱਲਦੀਆਂ ਕਿ ਸੱਤਾਧਾਰੀ ਧਿਰ ਦਾ ਕਿਤੇ ਨਾ ਕਿਤੇ ਜਿਹੜਾ ਹੈਗਾ ਬਿਲਕੁਲ ਇੱਕ ਹੱਥ ਜ਼ਰੂਰ ਰਹਿੰਦਾ ਹੈਗਾ, ਚਾਹੇ ਕੋਈ ਵੀ ਜਿਹੜੀ ਹੈ ਕੋਈ ਏਜੰਸੀ ਹੋਵੇ, ਕੁਝ ਵੀ ਹੋਵੇ। ਤਾਂ ਦੂਜੇ ਪਾਸੇ ਹੁਣ ਮਾਰਕ ਕਾਰਨੀ ਨੇ ਇੱਕ ਨਾਲ ਗੱਲ ਹੋਰ ਵੀ ਕਹੀ ਸੀ ਕਿ ਜਦੋਂ ਅਸੀਂ ਇਲੈਕਸ਼ਨ ਪਹਿਲਾਂ ਕਰਵਾਵਾਂਗੇ, ਉਸ ਦੇ ਵਿੱਚ ਟਰੰਪ ਦੀਆਂ ਨੀਤੀਆਂ ਦੇ ਖਿਲਾਫ ਜਵਾਬ ਲੋਕ ਵੋਟ ਪਾ ਕੇ ਦੇਣਗੇ। ਤਾਂ ਹੁਣ ਲੋਕਾਂ ਨੇ ਵੀ ਉਹੀ ਕੀਤਾ, ਇੱਕ ਸੌ ਸਤਾਹਠ ਦੇ ਕਰੀਬ ਪਹੁੰਚ ਚੁੱਕੀਆਂ ਨੇ, ਇੱਕ ਸੌ ਅਠਾਹਠ ਸੀਟਾਂ ਹੋ ਚੁੱਕੀਆਂ ਨੇ ਲਿਬਰਲ ਪਾਰਟੀ ਦੀਆਂ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਸਿਰਫ ਔਰ ਸਿਰਫ ਉਹਨਾਂ ਨੂੰ ਚਾਰ ਸੀਟਾਂ ਚਾਹੀਦੀਆਂ। ਐਨਡੀਪੀ ਜਿਹੜੇ ਜਗਮੀਤ ਸਿੰਘ ਹੋਣਾ ਨੇ ਟਰੂਡੋ ਤੋਂ ਪੈਰ ਪਿੱਛੇ ਖਿੱਚੇ, ਪਰ ਹੁਣ ਜਿਹੜਾ ਕਿਹਾ ਜਾ ਰਿਹਾ ਕਿ ਐਨਡੀਪੀ ਲਿਬਰਲ ਵਾਲੇ ਪਾਸੇ ਝੁਕੇਗੀ ਔਰ ਕੰਜ਼ਰਵੇਟਿਵ ਵਾਲੇ ਪਾਸੇ ਨਹੀਂ ਜਾਏਗੀ, ਕਿਉਂਕਿ ਜੇ ਕੰਜ਼ਰਵੇਟਿਵ ਵਾਲੇ ਪਾਸੇ ਚੱਲ ਗਈ ਤਾਂ ਕੰਜ਼ਰਵੇਟਿਵ ਤਾਂ ਪਹਿਲਾਂ ਹੀ ਡਾਊਨ ਹੋਏ ਪਏ ਨੇ, ਉਹ ਤਾਂ ਇੱਕ ਸੌ ਪੰਤਾਲੀ ਤੇ ਰਹਿ ਚੁੱਕੇ ਨੇ, ਇੱਕ ਸੌ ਪੰਤਾਲੀ ਛਿਆਲੀ ਤੇ ਲੜ ਰਹੇ ਨੇ। ਪਰ ਜਿਹੜੀ ਬੀਕਿਊ ਜਿਹੜਾ ਅਲਾਇੰਸ, ਬੀਕਿਊ ਜਿਹੜਾ ਬਲਾਕ ਹੈ, ਉਹ ਜਿਹੜਾ ਹੁਣ ਤੁਸੀਂ ਦੇਖੋ ਕਿ ਵਿੱਚ ਵਿਚਾਲੇ ਫਸਿਆ ਹੋਇਆ, ਉਹ ਵੀ ਬਾਈ ਸੀਟਾਂ ਦੇ ਉੱਪਰ ਅੱਗੇ ਚੱਲ ਰਿਹਾ। ਤਾਂ ਪੂਰਾ ਡਾਟਾ ਤੁਹਾਨੂੰ ਦਿਖਾਵਾਂਗੇ। ਮੈਂ ਕਹੂੰਗਾ ਕਿ ਦਵਿੰਦਰ ਇੱਕ ਵਾਰ ਕੈਮਰਾ ਇੱਧਰ ਜ਼ਰੂਰ ਮਾਰਿਆ ਜਾਵੇ। ਆ ਦੇਖੋ ਤੁਸੀਂ, ਜਿਵੇਂ ਆਪਣੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੁੰਦਾ, ਤਾਂ ਕੈਨੇਡਾ ਦਾ ਇਲੈਕਸ਼ਨ ਕੈਨੇਡਾ, ਇਲੈਕਸ਼ਨ ਕੈਨੇਡਾ ਦਾ ਤੁਸੀਂ ਦੇਖੋ ਸਟੈਟ ਜਿਹੜੇ ਕਹਿੰਦੇ ਨੇ ਇੱਕ ਸੌ ਸਤਾਹਠ ਸੀਟਾਂ ਤੇ ਲਿਬਰਲ ਪਾਰਟੀ ਅੱਗੇ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਆ ਜਾਂਦਾ ਕੰਜ਼ਰਵੇਟਿਵ, ਕੰਜ਼ਰਵੇਟਿਵ ਇੱਕ ਸੌ ਪੰਤਾਲੀ ਤੇ ਰਹਿ ਗਿਆ, ਜੋ ਕਿ ਇੱਕ ਸੌ ਅੜਤਾਲੀ ਤੇ ਸੀ, ਇੱਕ ਸੌ ਅੜਤਾਲੀ ਤੋਂ ਹੇਠਾਂ ਆਇਆ ਗ੍ਰਾਫ, ਇੱਕ ਸੌ ਪੰਤਾਲੀ ਰਹਿ ਗਏ। ਬੀਕਿਊ ਜਿਹੜਾ ਹੈਗਾ ਤੇਈ ਤੇ ਨੇ ਤੇ ਐਨਡੀਪੀ ਸੱਤ ਤੇ ਹੈ, ਇਹ ਲੀਡ ਕਰ ਰਿਹਾ ਇੰਨੀਆਂ ਇੰਨੀਆਂ ਸੀਟਾਂ ਤੇ। ਅਦਰਜ਼ ਇੱਕ ਤੇ ਅਦਰ ਜਿਹੜੇ ਨੇ ਇਹ ਗ੍ਰੀਨ ਕੈਨੇਡਾ, ਗ੍ਰੀਨ ਕੈਨੇਡਾ ਇੱਕ ਉਹਨਾਂ ਨੇ ਲੋਕਲਾਈਟ ਜਿਹੜੇ ਉੱਥੋਂ ਦੇ ਹੈਗੇ ਉਹਨਾਂ ਨੇ ਬਣਾਈ ਪਾਰਟੀ, ਉਹਦਾ ਇੱਕ ਸੀਟ ਹੈਗੀ। ਤਾਂ ਤੁਸੀਂ ਦੇਖੋ ਕਿ ਤਰਤਾਲੀ ਪਰਸੈਂਟ ਵੋਟ ਸ਼ੇਅਰ ਜਿਹੜਾ ਹੈਗਾ ਉਹ ਲਿਬਰਲ ਨੂੰ ਗਿਆ, ਹਾਲਾਂਕਿ ਵੋਟ ਸ਼ੇਅਰ ਕੰਜ਼ਰਵੇਟਿਵ ਦਾ ਵੀ ਘੱਟ ਨਹੀਂ, ਇਕਤਾਲੀ ਪੁਆਇੰਟ ਸੱਤ ਪਰਸੈਂਟ। ਇਹ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਜਿਹੜਾ ਵੋਟ ਪਰਸੈਂਟੇਜ ਡੇਢ ਦੋ ਪਰਸੈਂਟ ਦਾ ਫਰਕ ਕੀ ਕਹਿੰਦਾ, ਮਾਰਜਨ ਬਹੁਤ ਥੋੜਾ, ਹਰੇਕ ਸੀਟਾਂ ਦੇ ਉੱਪਰ ਬਹੁਤ ਥੋੜਾ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ। ਕੋਈ ਸੌ, ਦੋ ਸੌ, ਕੋਈ ਤਿੰਨ ਸੌ, ਕੋਈ ਪੰਜ ਸੌ, ਇੰਨਾ ਕੁ ਮਾਰਜਨ ਹੈ, ਕੋਈ ਬਹੁਤਾ ਜ਼ਿਆਦਾ ਮਾਰਜਨ ਨਹੀਂ। ਜਿਵੇਂ ਇੰਡੀਆ ਵਿੱਚ ਤਾਂ ਤੁਸੀਂ ਦੇਖਿਆ ਹੋਊਗਾ, ਇੱਥੇ ਤਾਂ ਲੱਖਾਂ ਦਾ ਮਾਰਜਨ ਪੈ ਜਾਂਦਾ। ਚਾਹੇ ਅੰਮ੍ਰਿਤਪਾਲ ਦੀ ਤੁਸੀਂ ਗੱਲ ਕਰ ਲਓ, ਕਿੰਨੀਆਂ ਲੱਖ ਵੋਟਾਂ ਦੇ ਨਾਲ, ਪੰਜ ਸਾਢੇ ਪੰਜ ਲੱਖ ਵੋਟਾਂ ਦੇ ਫਰਕ ਨਾਲ ਜਿੱਤਿਆ ਸੀ ਐਮਪੀ ਦੀ ਸੀਟ। ਤਾਂ ਇੱਥੇ ਇੰਨਾ ਜਿਹੜਾ ਫਰਕ ਨਹੀਂ ਰਹਿੰਦਾ, ਕਦੇ ਵੀ ਨਹੀਂ ਇੰਨਾ ਫਰਕ ਰਹਿੰਦਾ। ਤੇ ਹੁਣ ਜਿਹੜਾ ਐਨਡੀਪੀ ਨੂੰ ਕਿੰਨਾ ਪਰਸੈਂਟ ਮਿਲਿਆ? ਛੇ ਪਰਸੈਂਟ। ਐਨਡੀਪੀ ਨੂੰ ਛੇ ਪਰਸੈਂਟ ਮਿਲਿਆਗਾ, ਦੇਖ ਸਕਦੇ ਹੋ ਤੁਸੀਂ ਸੱਤ ਸੀਟਾਂ ਦੇ ਉੱਪਰ ਲੀਡ ਕਰ ਰਿਹਾ। ਤਾਂ ਮੈਂ ਕਹੂੰਗਾ ਕਿ ਹੁਣ ਜਿਹੜਾ ਜਗਮੀਤ ਸਿੰਘ ਹੋਣਾ ਦਾ ਵੀ ਅਸੀਂ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ ਕਿ ਕਿੱਥੇ ਇੱਕ ਜਗਮੀਤ ਸਿੰਘ ਹੋਣੇ ਨੇ, ਉਹਨਾਂ ਹਾਲਾਂਕਿ ਹਾਰ ਚੁੱਕੇ ਨੇ, ਕਿੰਨੀਆਂ ਸੀਟਾਂ ਪਈਆਂ ਤੁਹਾਨੂੰ ਉਹ ਦਿਖਾਉਂਦੇ ਹਾਂ। ਪਹਿਲਾਂ ਪੀਅਰ ਪੋਲੀਵਰ ਦੇਖ ਲਓ ਤੁਸੀਂ, ਇਹ ਖੁਦ ਜਿਹੜੇ ਨੇ ਕੰਜ਼ਰਵੇਟਿਵ ਪਾਰਟੀ ਦੇ ਨੇ ਔਰ ਇਹ ਖੁਦ ਟ੍ਰੇਲ ਕਰ ਰਹੇ ਨੇ ਹਜੇ, ਤਾਂ ਇਹਨਾਂ ਤੇ ਲਿਬਰਲ ਪਾਰਟੀ ਦੇ ਅੱਗੇ ਨੇ ਔਰ ਖੁਦ ਇਹ ਆਪ ਪਿੱਛੇ ਚੱਲ ਰਹੇ ਨੇ। ਔਰ ਦੂਜੇ ਪਾਸੇ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਜਗਮੀਤ ਸਿੰਘ। ਜਗਮੀਤ ਸਿੰਘ ਜੋ ਕਿ ਲਗਾਤਾਰ ਚਰਚਾ ਦੇ ਵਿੱਚ ਰਹੇ ਆਪਣੇ ਬਿਆਨਾਂ ਨੂੰ ਲੈ ਕੇ, ਖਾਸ ਤੌਰ ਤੇ ਪੰਜਾਬੀ ਬਹੁਤ ਸੈਲੀਬ੍ਰੇਟ ਕਰਦੇ ਸੀ ਜਗਮੀਤ ਸਿੰਘ ਨੂੰ। ਤਾਂ ਤੁਸੀਂ ਦੇਖੋ ਇੱਥੇ ਵੀ ਕੰਜ਼ਰਵੇਟਿਵ ਦੇ ਜਿਹੜੇ ਹੈਗੇ ਨੇ ਉਹਨੂੰ ਅਠਾਰਾਂ ਹਜ਼ਾਰ ਵੋਟਾਂ, ਉਹਨਾਂ ਨੂੰ ਜਿਹੜਾ ਅਠਾਰਾਂ ਹਜ਼ਾਰ ਪਈਆਂ ਨੇ, ਔਰ ਲਿਬਰਲ ਪਾਰਟੀ ਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਪਈਆਂ ਨੇ ਵੀਹ ਹਜ਼ਾਰ ਅਠਤਾਲੀ ਵੋਟਾਂ, ਇਕਤਾਲੀ ਪਰਸੈਂਟ ਵੋਟਾਂ ਤੇ ਅੱਠ ਹਜ਼ਾਰ ਪਈਆਂ ਜਗਮੀਤ ਸਿੰਘ ਨੂੰ, ਮਹਿਜ ਅਠਾਰਾਂ ਪਰਸੈਂਟ। ਔਰ ਇਹ ਤੀਜੇ ਨੰਬਰ ਤੇ ਨੇ। ਚੌਥੇ ਨੰਬਰ ਤੇ ਨੇ ਪੀਪਲਜ਼ ਪਾਰਟੀ। ਪੀਪਲਜ਼ ਪਾਰਟੀ ਇੱਥੇ ਮਨਪ੍ਰੀਤ ਬਾਦਲ ਨੇ ਵੀ ਬਣਾਈ ਸੀ, ਪਰ ਪੀਪਲਜ਼ ਪਾਰਟੀ ਹੁਣ ਤੁਸੀਂ ਦੇਖ ਸਕਦੇ ਹੋ ਚਾਰ ਸੌ ਪਚਾਸੀ ਵੋਟਾਂ ਤੇ ਹੈ ਕੈਂਡੀਡੇਟ ਇੱਕ ਪਰਸੈਂਟ, ਤੇ ਲਿਬਰਲ ਪਾਰਟੀ ਦੇ ਨੇ ਬਾਜ਼ੀ ਮਾਰੀ ਹੈ ਇਕਤਾਲੀ ਪੁਆਇੰਟ ਅੱਠ ਪਰਸੈਂਟ। ਜਗਮੀਤ ਸਿੰਘ ਹੋਣਾ ਨੂੰ ਅੱਠ ਹਜ਼ਾਰ ਛੇ ਸੌ ਅਠਾਸੀ ਵੋਟਾਂ ਪਈਆਂ, ਅਠਾਰਾਂ ਪਰਸੈਂਟ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਵੋਟਾਂ ਪਈਆਂ। ਤਾਂ ਵੋਟ ਸ਼ੇਅਰ ਦਾ ਫਰਕ ਕੋਈ ਬਹੁਤਾ ਜ਼ਿਆਦਾ ਨਹੀਂ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਲੈਕਸ਼ਨ ਕੈਨੇਡਾ ਦਾ ਇਹ ਪੂਰੇ ਦਾ ਪੂਰਾ Website, ਜਿਵੇਂ ਭਾਰਤ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਚੱਲਦੀ ਹੈ ਤਾਂ ਉੱਥੇ ਇਲੈਕਸ਼ਨ ਕੈਨੇਡਾ, ਤਾਂ ਇਲੈਕਸ਼ਨ ਕੈਨੇਡਾ ਵੀ ਦੇਖ ਸਕਦੇ ਹੋ ਦੁਬਾਰਾ ਫਿਰ ਤੋਂ ਲਿਬਰਲ ਪਾਰਟੀ ਦੇ ਕੋਲ ਇੱਕ ਸੌ ਸਤਾਹਠ ਸੀਟਾਂ, ਕੰਜ਼ਰਵੇਟਿਵ ਦੇ ਕੋਲ ਇੱਕ ਸੌ ਪੰਤਾਲੀ ਨੇ। ਔਰ ਇਸ ਤੋਂ ਬਾਅਦ ਜਿਹੜਾ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਆਉਣ ਵਾਲੇ ਕੁਝ ਮਿੰਟਾਂ ਦੇ ਵਿੱਚ ਇਹ ਗੱਲ ਕਲੀਅਰ ਹੋ ਜਾਏਗੀ ਕਿ ਲਿਬਰਲ ਪਾਰਟੀ ਕਿੰਨੀਆਂ ਸੀਟਾਂ ਤੇ ਕਾਬਜ਼ ਰਹੀ ਹੈ, ਕੰਜ਼ਰਵੇਟਿਵ ਨੂੰ ਕਿੰਨੀਆਂ ਮਿਲੀਆਂ। ਪਰ ਲਿਬਰਲ ਪਾਰਟੀ ਬਾਰੇ ਕੈਨੇਡਾ ਦੇ ਜਿਹੜੇ ਪੰਜਾਬੀ ਨੇ ਉਹ ਕਹਿੰਦੇ ਨੇ, ਕੈਨੇਡਾ ਦੇ ਪੰਜਾਬੀ ਲਿਬਰਲ ਪਾਰਟੀ ਬਾਰੇ ਇਹ ਗੱਲ ਬੋਲਦੇ ਦਿਖਾਈ ਦਿੰਦੇ ਹੁੰਦੇ ਸੀ ਕਿਸੇ ਸਮੇਂ ਕਿ ਲਿਬਰਲ ਪਾਰਟੀ ਤਾਂ ਕੈਨੇਡਾ ਦਾ ਅਕਾਲੀ ਦਲ ਹੈ। ਇਹ ਗੱਲ ਕਹਿੰਦੇ ਹੁੰਦੇ ਸੀ ਲਿਬਰਲ ਪਾਰਟੀ ਵਾਲੇ ਜਿਹੜੇ ਪੰਜਾਬੀ ਨੇ ਉੱਥੋਂ ਦੇ ਕਿ ਲਿਬਰਲ ਪਾਰਟੀ ਤਾਂ ਅਕਾਲੀ ਦਲ ਹੈ ਕੈਨੇਡਾ ਦਾ। ਤਾਂ ਕਿਸੇ ਸਮੇਂ ਅਕਾਲੀ ਦਲ ਦੀ ਜਿਵੇਂ ਚੜ੍ਹਾਈ ਸੀ, ਪਰ ਹੁਣ ਤਾਂ ਅਕਾਲੀ ਦਲ ਵੀ ਪੰਜਾਬ ਦੇ ਵਿੱਚ ਬੁਰੀ ਹਾਲਤ ਤੇ ਹੈ, ਬਿਲਕੁਲ ਜਿਹੜਾ ਹਾਸ਼ੀਏ ਤੇ ਪਹੁੰਚਿਆ ਹੋਇਆ। ਪਰ ਲਿਬਰਲ ਪਾਰਟੀ ਨੇ ਝੰਡੇ ਗੱਡ ਚੁੱਕੇ ਆ। ਲਿਬਰਲ ਪਾਰਟੀ ਆਉਣ ਵਾਲੇ ਕੁਝ ਹੀ ਮਿੰਟਾਂ ਦੇ ਵਿੱਚ ਜਿਹੜਾ ਡਿਸਾਈਡ ਕਰੇਗੀ ਕਿ ਇਸ ਤੋਂ ਬਾਅਦ ਦੀ ਕੀ ਰਣਨੀਤੀ ਹੁੰਦੀ ਹੈ। ਹਾਲਾਂਕਿ ਮਾਰਕ ਕਾਰਨੀ ਹੋਣਾ ਨੇ ਤਾਂ ਸੰਬੋਧਨ ਵੀ ਦੇਤਾ ਹੈ, ਮਾਰਕ ਕਾਰਨੀ ਨੇ ਤਾਂ ਸੰਬੋਧਨ ਵੀ ਦੇਤਾ, ਉਹਨਾਂ ਨੇ ਲੋਕਾਂ ਨੂੰ ਜਿਹੜਾ ਜਿੱਤ ਦੀ ਵਧਾਈ ਦਿੱਤੀ ਹੈ। ਹਾਲਾਂਕਿ ਅਫੀਸ਼ੀਅਲੀ ਹਜੇ ਉਹ ਜਿੱਤ ਦੇ ਨੇੜੇ ਨੇ, ਪਰ ਜਿੱਤ ਨਹੀਂ ਹੈਗੀ, ਜਿੱਤ ਦਾ ਐਲਾਨ ਨਹੀਂ ਹੋਇਆ, ਪਰ ਉਹਨਾਂ ਨੇ ਆਪਦੇ ਵੱਲੋਂ ਕਰ ਦਿੱਤਾ ਕਿਉਂਕਿ ਇਲੈਕਸ਼ਨ ਜਿਹੜਾ ਕੈਨੇਡਾ ਹੈਗਾ ਉੱਥੇ ਹਜੇ ਅਪਡੇਟ ਨਹੀਂ ਹੋਇਆ ਡਾਟਾ, ਬਹੁਤ ਸਾਰੀਆਂ ਗਿਣਤੀਆਂ ਮਿਣਤੀਆਂ ਚੱਲ ਰਹੀਆਂ ਨੇ, ਪਰ ਤਕਰੀਬਨ ਵੀਹ ਪੱਚੀ ਮਿੰਟਾਂ ਦੀ ਗੱਲ ਆ, ਅੱਧੇ ਘੰਟੇ ਤੋਂ ਬਾਅਦ ਤਾਂ ਤਸਵੀਰ ਬਿਲਕੁਲ ਕਲੀਅਰ ਹੋ ਜਾਣੀ ਹੈ ਕਿ ਕਿਸ ਨੂੰ ਕਿੰਨੀਆਂ ਵੋਟਾਂ ਮਿਲੀਆਂ। ਪਰ ਤੁਸੀਂ ਇਲੈਕਸ਼ਨ ਦਾ ਤੁਸੀਂ ਗ੍ਰਾਫ ਦੇਖੋ, ਪਹਿਲਾਂ ਚੱਲਿਆ ਲਿਬਰਲ ਪਾਰਟੀ ਬਿਲਕੁਲ ਸਿਰੇ ਤੇ ਗਈ ਤੇ ਨਾਲ ਦੀ ਨਾਲ ਅਗਲੇ ਇੱਕ ਘੰਟੇ ਦੇ ਵਿੱਚ ਜਿਹੜਾ ਕੰਜ਼ਰਵੇਟਿਵ ਪਾਰਟੀ ਪੂਰੀ ਸਪੀਡ ਖਿੱਚਦੀ ਹੈ ਤੇ ਮੈਚ ਫਸ ਜਾਂਦਾ। ਹੁਣ ਵੀ ਮੈਚ ਫਸਿਆ ਹੋਇਆ, ਹੁਣ ਵੀ ਜਿਹੜਾ ਮੈਚ ਫਸਿਆ ਜ਼ਰੂਰ ਹੋਇਆ, ਪਰ ਐਨਡੀਪੀ ਜਿਹੜਾ ਐਨਡੀਪੀ ਦਾ ਪਤਾ ਹੈ ਕਿ ਲਿਬਰਲ ਵਾਲਿਆਂ ਦੇ ਨਾਲ ਜਿਹੜਾ ਹਾਲਾਂਕਿ ਉਹਨਾਂ ਨੇ ਅਲਾਇੰਸ ਤੋੜਿਆ, ਪਰ ਉਹ ਕੰਜ਼ਰਵੇਟਿਵ ਦੇ ਨਾਲ ਨਹੀਂ ਜਾਣਗੇ। ਜਗਮੀਤ ਸਿੰਘ ਹੋਣੀ ਜਿਹੜੇ ਨੇ ਉਹ ਖੁਦ ਅਸਤੀਫਾ ਦੇ ਚੁੱਕੇ ਨੇ, ਉਹਨਾਂ ਦੀ ਆਪ ਦੀ ਹਾਰ ਹੋ ਚੁੱਕੀ ਹੈ ਕਿ ਤੁਸੀਂ ਦੇਖੋ ਤੀਜੇ ਨੰਬਰ ਤੇ ਨੇ ਉਹ, ਚਾਲੀ ਹਜ਼ਾਰ ਵੋਟਾਂ ਦੇ ਜਿਹੜਾ ਵੋਟਾਂ ਦੇ ਨਾਲ ਉੱਥੋਂ ਦਾ ਲਿਬਰਲ ਪਾਰਟੀ ਦਾ ਕੈਂਡੀਡੇਟ ਜਿੱਤਿਆ ਹੈਗਾ ਤੇ ਜਗਮੀਤ ਸਿੰਘ ਹੋਣਾਂ ਨੂੰ ਮਹਿਜ ਵੋਟਾਂ ਪਈਆਂ ਉੱਥੇ ਸੋਲਾਂ ਸਤਾਰਾਂ ਹਜ਼ਾਰ, ਤਾਂ ਬਹੁਤ ਅੱਠ ਹਜ਼ਾਰ ਅੱਠ ਹਜ਼ਾਰ ਵੋਟਾਂ ਪਈਆਂ, ਸੋਲਾਂ ਸਤਾਰਾਂ ਹਜ਼ਾਰ ਤਾਂ ਜਿਹੜਾ ਦੂਜੇ ਨੰਬਰ ਤੇ ਸੀ ਉਸ ਨੂੰ ਪਈਆਂ। ਤਾਂ ਇੰਨਾ ਜ਼ਿਆਦਾ ਵੋਟਾਂ ਦੇ ਵਿੱਚ ਫਰਕ ਪੈਣਾ, ਤਾਂ ਜਗਮੀਤ ਸਿੰਘ ਹੋਣਾਂ ਦੀ ਸਿਆਸਤ ਨੂੰ ਲੋਕਾਂ ਨੇ ਲੱਗਦਾ ਸ਼ਾਇਦ ਪਸੰਦ ਨਹੀਂ ਕੀਤਾ, ਜਾਂ ਫਿਰ ਪੰਜਾਬੀ, ਹਾਲਾਂਕਿ ਦੇਖਿਆ ਜਾਵੇ ਤਾਂ ਬਹੁਤ ਵੱਡੇ ਪੱਧਰ ਤੇ ਜਿੱਤ ਹਾਸਲ ਕੀਤੀ ਹੈ ਪੰਜਾਬੀਆਂ ਨੇ। ਜਿਹੜੇ ਪੁਰਾਣੇ ਪੰਜਾਬੀ ਉੱਥੇ ਗਏ ਹੋਏ ਨੇ, ਜਿਹੜੇ ਲਗਾਤਾਰ ਪਹਿਲਾਂ ਵੀ ਜਿੱਤਦੇ ਆ ਰਿਹਾ, ਹੁਣ ਵੀ ਉਹ ਵਾਰ-ਵਾਰ ਜਿੱਤੇ ਨੇ। ਤੇ ਪੰਜਾਬੀ ਜਿਹੜੇ ਨੇ ਪੈਂਹਠ ਜਾਣੇ ਸੀ ਪੂਰੇ ਟੋਟਲ ਇਸ ਇਲੈਕਸ਼ਨ ਦੇ ਵਿੱਚ, ਤਿੰਨ ਸੌ ਤਰਤਾਲੀਆਂ ਦੇ ਵਿੱਚੋਂ ਪੈਂਹਠ ਸੀਟਾਂ ਤੇ ਪੰਜਾਬੀ ਵੀ ਲੜ ਰਹੇ ਸੀ ਤੇ ਪੰਜਾਬੀਆਂ ਨੇ ਜਿਹੜੀ ਜਿੱਤ ਹਾਸਲ ਕੀਤੀ ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਨਾਮ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਚੌਥੀ ਵਾਰ ਜਿਹੜਾ ਕੈਨੇਡਾ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈਗੀ ਸਰੀ ਨਿਊਟਨ ਸੀਟ ਤੋਂ ਸੁੱਖ ਧਾਲੀਵਾਲ ਨੇ ਲਗਾਤਾਰ ਚੌਥੀ ਵਾਰ ਸੀਟ ਤੋਂ ਲਿਬਰਲ ਪਾਰਟੀ ਤੋਂ ਜਿੱਤ ਪ੍ਰਾਪਤ ਕੀਤੀ ਹੈ ਸੁੱਖ ਧਾਲੀਵਾਲ। ਤੇ ਕੰਜ਼ਰਵੇਟਿਵ ਪਾਰਟੀ ਦੇ ਰੇਡੀਓ ਅਨਾਉਂਸਰ ਸੀ ਹਰਜੀਤ ਸਿੰਘ ਗਿੱਲ, ਜਿਨ੍ਹਾਂ ਨੂੰ ਹਰਾਤਾ। ਔਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਜਿਹੜਾ ਹੈਗਾ ਰਣਦੀਪ ਸਿੰਘ ਸਰਾਏ ਹੋਣਾਂ ਨੇ, ਇਹਨਾਂ ਨੇ ਵੀ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਤਾਂ ਲਗਾਤਾਰ ਪੰਜਾਬੀ ਜਿੱਤ ਦੇ ਝੰਡੇ ਗੱਡ ਰਹੇ ਨੇ ਕੈਨੇਡਾ ਦੇ ਵਿੱਚ। ਇੱਕ ਪਾਸੇ ਹੁਣ ਥੋੜ੍ਹੀ ਦੇਰ ਦੇ ਵਿੱਚ ਲਿਬਰਲ ਪਾਰਟੀ ਦੇ ਪ੍ਰਧਾਨ ਮੰਤਰੀ ਬਣਨਗੇ ਕੈਨੇਡਾ ਦੇ ਮਾਰਕ ਕਾਰਨੀ, ਤੇ ਸਭ ਤੋਂ ਵੱਧ ਨਿਗਾਹ ਰਹੂਗੀ ਕੈਨੇਡਾ ਔਰ ਅਮਰੀਕਾ ਦੇ ਰਿਸ਼ਤਿਆਂ ਦੇ ਉੱਤੇ ਕਿ ਆਖਰਕਾਰ ਇਹ ਰਿਸ਼ਤੇ ਕਿਵੇਂ ਨਿਭਦੇ। ਇੱਕ ਪਾਸੇ ਲਗਾਤਾਰ ਟਰੰਪ ਡਰਾ ਰਿਹਾ ਹੈ, ਲਗਾਤਾਰ ਟਰੰਪ ਬਿਆਨਬਾਜ਼ੀ ਕਰ ਰਿਹਾ, ਤੇ ਹੁਣ ਦੂਜੇ ਪਾਸੇ ਜਦੋਂ ਲਿਬਰਲ ਪਾਰਟੀ ਜਿੱਤੇਗੀ ਤਾਂ ਫਿਰ ਕੀ ਬਿਆਨਬਾਜ਼ੀ ਹੁੰਦੀ ਹੈ, ਇਹ ਵੀ ਦੇਖਣਾ ਹੋਊਗਾ।